ਭਾਈ Amritpal Singh ਹੈ, ਉਹਨੇ ਕਿੱਥੇ ਹਿੰਸਾ ਕੀਤੀ ਭਲਾ? ਕੋਈ ਬੰਦਾ ਮਰਿਆ ਹੋਵੇ, ਕਿਤੇ ਖੂਨ ਡੁੱਲਿਆ ਹੋਵੇ, ਕਿਤੇ ਕੋਈ ਟਕਰਾਅ ਹੋਇਆ ਹੋਵੇ? ਇੱਕੋ ਹੀ ਦੋਸ਼ ਸੀ ਨਾ ਕਿ ਖਾਲਸਾ ਵਹੀਰ ਤੋਰੀ, ਅੰਮ੍ਰਿਤ ਸੰਚਾਰ ਦੀ ਤੇ ਨਸ਼ੇ ਛਡਾਉਣ ਦੀ ਮੁਹਿੰਮ ਚੱਲੀ। ਤੇ ਲੋਕਾਂ ਦਾ ਉੱਥੇ ਜੋ ਹਾਲਤ ਸੀ, ਮੈਨੂੰ ਪਤਾ, ਅਸੀਂ ਦੇਖਦੇ ਹਾਂ ਉੱਥੇ ਪਰਿਵਾਰਾਂ ਦੇ ਪਰਿਵਾਰ ਉੱਜੜੇ ਪਏ ਨੇ। ਕਿਸੇ ਮਾਂ ਦੇ ਦੋ ਮੁੰਡੇ ਆ, ਦੋਵੇਂ ਮਰ ਗਏ ਨਸ਼ਿਆਂ ਨਾਲ। ਕੀ ਰਹਿ ਗਿਆ ਉਹਦੇ ਕੋਲੇ ਪਿੱਛੇ? ਇਹ ਸੀ ਇੱਥੇ ਬਣੂਗਾ ਕੀ ਸਾਡਾ, ਵੀ ਸਭ ਕੁਝ ਐਂ ਉੱਜੜ ਰਿਹਾ ਹੈ। ਸ਼ੁਕਰ ਹੈ ਕੋਈ ਆਇਆ, ਉਹ ਚ ਲੋਕਾਂ ਨੇ ਬਹੁਤ ਵੱਡੀ ਪੱਧਰ ਦੇ ਉੱਤੇ ਸਪੋਰਟ ਦਿੱਤੀ। ਹੁਣ ਇਹ ਮਾਰਨ ਦਾ ਜਿਹਦਾ ਮਤਲਬ ਇੱਕ ਯਤਨ ਹੈ ਮਾਰਨ ਦਾ ਕਿ ਇਹਨਾਂ ਨੂੰ ਜੇ ਗੋਲੀਆਂ ਨਾਲ ਲੋੜ ਪੈਂਦੀ ਆ ਗੋਲੀ ਮਾਰੋ, ਜੇ ਨਸ਼ਿਆਂ ਨਾਲ ਮਰਦੇ ਨੇ ਤਾਂ ਇਹਦੇ ਵਰਗੀ ਤਾਂ ਰੀਸ ਹੀ ਕੋਈ ਨਹੀਂ, ਕਿਤੇ ਕੋਈ ਮੁਕੱਦਮਾ ਵੀ ਨਹੀਂ ਬਣਨਾ। ਸੋ ਇਹ ਉਹ ਮੁਹਿੰਮ ਚੱਲ ਰਹੀ ਸੀ ਤੇ ਇਸ ਗੱਲ ਕਰਕੇ ਉਹਨੂੰ ਕਿੰਨੇ ਸਾਲ ਹੋ ਗਏ ਜੇਲ੍ਹ 'ਚ ਬੈਠਾ ਹੈ। ਮੁਕੱਦਮਾ ਚੱਲਿਆ ਵੀ ਨਹੀਂ ਅਜੇ, ਕੋਈ ਦਫਾ ਨਹੀਂ ਲੱਗੀ, ਕੋਈ ਮੁਕੱਦਮਾ ਨਹੀਂ ਚੱਲਿਆ, ਬਸ ਧੱਕਾ ਇੱਕ ਫੜ ਕੇ ਜੇਲ੍ਹ ਸੁੱਟਤਾ। ਉਹ ਵੀ ਪੰਜਾਬ ਤੋਂ ਕਿੰਨੀ ਦੂਰ ਜਾ ਕੇ, ਨਾ ਕੋਈ ਮੁਲਾਕਾਤ ਕਰ ਸਕੇ, ਘਰ ਦੇ ਰਾਹਾਂ 'ਚ ਖੱਜਲ ਖੁਆਰ ਹੁੰਦੇ ਰਹਿਣ, ਮਤਲਬ ਕੋਈ ਤਰਸ ਨਹੀਂ, ਸਭ ਕੁਝ ਜਾਣ ਬੁੱਝ ਕੇ। ਫਿਰ ਉਹਦੀ ਮਾਤਾ ਨੇ ਬਾਹਰ ਜਾਣ ਦਾ ਯਤਨ ਕੀਤਾ ਆਪਦੇ ਕਿਸੇ ਪ੍ਰੋਗਰਾਮ ਦੇ ਵਿੱਚ ਪਰਿਵਾਰਕ, ਉਹਨੂੰ ਨਹੀਂ ਜਾਣ ਦਿੱਤਾ, ਉਹਨੂੰ ਮੋੜਤਾ। ਉਹਦੀ ਪਤਨੀ ਨੂੰ ਦੋ ਵਾਰ ਮੋੜਿਆ। ਇਹ ਕਿਹੜੀ ਗੱਲ ਦੀ ਸਜ਼ਾ ਦਿੱਤੀ ਜਾ ਰਹੀ ਹੈ? ਵੀ ਇੱਕ ਖੌਫ ਪੈਦਾ ਕਰਨਾ ਹੈ ਵੀ ਜੇ ਸਰਕਾਰ ਦੇ ਖਿਲਾਫ ਬੋਲੋਗੇ ਤਾਂ ਉਹਦੀ ਆ ਸਜ਼ਾ ਮਿਲੂਗੀ। ਬਸ ਇਹ ਖੌਫ ਤੋੜਨਾ ਆਪਾਂ। ਜੇ ਖੌਫ ਨਾ ਟੁੱਟਿਆ ਫਿਰ ਸਾਨੂੰ ਬਚਾਉਣ ਵਾਸਤੇ ਕੁਛ ਥੋੜ੍ਹਾ ਹੀ ਰਹਿ ਜਾਊਗਾ।